ਜ਼ਿਲ੍ਹਾ ਕਪੂਰਥਲਾ ਵਿੱਚ ਪਲਾਸ ਦੇ ਨੇੜੇ ਪੈਂਦੇ ਪਿੰਡ ਅਕਬਰਪੁਰਾ ਵਿੱਚ ਦੋ ਨੌਹਾਂ ਵੱਲੋਂ ਆਪਣੀ ਸੱਸ ਦਾ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਲਜ਼ਾਮ ਹਨ ਕਿ ਮੰਗਲਵਾਰ ਦੇਰ ਰਾਤ ਦੋ ਔਰਤਾਂ ਰਾਜਵਿੰਦਰ ਕੌਰ ਅਤੇ ਰਾਜਦੀਪ ਕੌਰ ਨੇ ਆਪਣੀ ਸੱਸ ਸਵਰਾਜ ਕੌਰ ਦਾ ਕਤਲ ਕਰ ਦਿੱਤਾ। ਕਤਲ ਤੋਂ ਬਾਅਦ ਇਹ ਵਾਰਦਾਤ ਨੂੰ ਲੁੱਟ ਦਾ ਮਾਮਲਾ ਦੱਸ ਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਜਾਣਕਾਰੀ ਮੁਤਾਬਕ ਇਹਨਾਂ ਦੋਵੇਂ ਔਰਤਾਂ ਦੇ ਪਤੀ ਵਿਦੇਸ਼ ਵਿੱਚ ਰਹਿੰਦੇ ਹਨ। ਇਲਜ਼ਾਮ ਹਨ ਕਿ ਇਹਨਾਂ ਦੇ ਦੋ ਹੋਰ ਵਿਅਕਤੀਆਂ ਨਾਲ ਨਜਾਇਜ਼ ਸਬੰਧ ਸਨ, ਪਰ ਇਹਨਾਂ ਨੂੰ ਸੱਸ ਇਹਨਾਂ ਸਬੰਧਾਂ ਵਿੱਚ ਰੋੜਾ ਨਜ਼ਰ ਆ ਰਹੀ ਸੀ, ਇਸੇ ਕਾਰਨ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਮੁਤਾਬਕ ਜਿਸ ਵੇਲੇ ਇਹ ਕਤਲ ਕੀਤਾ ਗਿਆ, ਉਸ ਵੇਲੇ ਘਰ ਦੇ ਸਾਰੇ ਬੱਚਿਆਂ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ ਸੀ। ਫਿਲਹਾਲ ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਰਾਤ ਨੂੰ ਮੈਨੂੰ ਸਾਨੂੰ ਡੇਢ ਵਜੇ ਫੋਨ ਗਿਆ, ਸੁੱਤੇ ਪਏ ਸੀ ਅਸੀਂ, ਤੇ ਮੇਰੇ ਘਰ ਦੀ ਨੇ ਫੋਨ ਚੁੱਕਿਆ। ਮੈਂ ਕਿਹਾ ਵੀ ਫੋਨ ਕਿਹਦਾ? ਕਹਿੰਦੀ ਰਾਜਦੀਪ ਦੇ ਬੰਦੇ ਘਰ ਬੰਦੇ ਪੈ ਗਏ ਅਕਬਰਪੁਰ। ਮੈਂ ਕਿਹਾ ਵੀ ਬੰਦਾ ਰੋਜ਼ ਦੇ ਅੰਦਰ ਕੋਈ ਕਬੂਤਰ ਨਹੀਂ ਵੜ ਸਕਦਾ, ਬੰਦੇ ਕਿੱਦਾਂ ਵੜ ਗਏ? ਇਹ ਮੈਂ ਕਾਰਾ ਕਰਾਇਆ ਗਿਆ, ਇਹ ਨੂੰਹਾਂ ਦਾ ਕੰਮ ਹੈ, ਹੋਰ ਕੋਈ ਬੰਦਾ ਆ ਨਹੀਂ ਸਕਦਾ। ਦੋ ਬਦਮਾਸ਼ਾਂ ਰਹਿੰਦੀ ਸੀ, ਘਰ ਦੇ ਜ਼ੋਰ ਲਾ ਲਾ ਥੱਕ ਗਏ, ਇਸ ਕਰਕੇ ਥੋੜਾ ਕੰਮ ਖਰਾਬ ਹੋ ਗਿਆ, ਨਹੀਂ ਮੁੜੀ ਹੈਗੀ ਬੰਦ ਚੱਲਣ। ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੇ ਵੀ ਇਹੋ ਜਿਹਾ ਕੰਮ ਨਾ ਹੋਵੇ ਅੱਗੇ।
ਇਹ ਰੋਣ ਡਿਆ ਸੀ ਰਾਤੀ। ਇਹ ਇਹਦੀ ਇਹ ਆਪਣੀ ਮੰਮੀ ਨੂੰ ਆਵਾਜ਼ਾਂ ਮਾਰਨ ਡਿਆ ਸੀ। ਇਹਦੀ ਮੰਮੀ ਕਮਰੇ ਵਿੱਚ ਆਈ ਸੀ। ਇਹਦੀ ਮੰਮੀ ਕਹਿੰਦੀ, ਜ਼ੋਰ ਪੈ ਜੇ ਮੂੰਹ ਰਜਾਈ ਦੇ ਵਿੱਚ ਦੇ ਲਓ।
ਹਾਂ।
ਤੇ ਆ ਫਿਰ ਤੂੰ ਬ- ਆਪਾਂ ਨੂੰ ਮੂੰਹ ਰਜਾਈ ਦੇ ਵਿੱਚ ਦੇ ਲਿਆ, ਫਿਰ ਤੂੰ ਬਾਹਰੋਂ ਕੁੰਡਾ ਮਾਰਤਾ।
ਤੇ ਤੁਹਾਨੂੰ ਕਿੰਨੇ ਚਿਰ ਬਾਅਦ ਖੋਲਿਆ ਫਿਰ?
ਵਾਧੂ ਵੱਧ ਵੀਹ ਮਿੰਟ ਬਾਅਦ।
ਉਦੋਂ ਕੀ ਹੋਇਆ ਸੀ? ਬਾਹਰ ਆ ਕੇ ਦੇਖਿਆ ਕੁਛ?
ਹੂੰ।
ਕੀ ਸੀ?
ਬੀਬੀ ਉੱਥੇ ਬੈੱਡ ਤੇ ਮੰਮੀ ਵੀ।
ਇਨੀਸ਼ੀਅਲੀ ਸਾਨੂੰ ਇਹ ਕਿਹਾ ਹੈਗਾ ਵੀ ਸਾਡੇ ਘਰ ਕੋਈ ਲੁਟੇਰੇ ਆ ਗਏ ਦਸ ਬਾਰਾਂ ਔਰ ਉਹਨਾਂ ਨੇ ਲੇਡੀ ਮਾਤਾ ਨੂੰ ਸਾਡੀ ਨੂੰ ਮਾਰਤਾ ਹੈਗਾ ਤੇ ਗਹਿਣੇ ਗੁਣੇ ਲੁੱਟ ਕੇ ਲੈ ਗਏ। ਜਦੋਂ ਤਫਤੀਸ਼ ਹੋਈ ਹੈ, ਜਦੋਂ ਇਹਨੇ ਇਨਵੈਸਟੀਗੇਸ਼ਨ ਜੁਆਇਨ ਕੀਤਾ, ਫਿਰ ਇਹ ਗੱਲ ਕਲੀਅਰ ਹੋ ਗਈ, ਮੰਨ ਵੀ ਗਏ ਆ। ਦਸ ਪੰਦਰਾਂ ਦਿਨ ਤੋਂ ਪਲਾਨ ਇਹਨਾਂ ਨੇ ਕੀਤਾ ਸੀਗਾ ਵੀ ਅਸੀਂ ਇਹਨੂੰ ਇਸ ਤਰ੍ਹਾਂ ਪਾਸੇ ਕਰਨਾ ਹੈਗਾ, ਤੇ ਇਹਨਾਂ ਨੇ ਪਲੈਨਿੰਗ ਦੇ ਤਹਿਤ ਜਿਹੜਾ ਇਹਨੂੰ ਖਾਣੇ ਕੋਈ ਦੇ ਦਿੱਤਾ, ਉਹ ਬੇਹੋਸ਼ ਹੋ ਗਈ। ਤੇ ਇਹ ਰਾਤ ਨੂੰ ਇਹ ਆ ਗਿਆ ਹੈਗਾ ਮੁੰਡਾ ਅੰਚਿਤ, ਨਾਲ ਇਹਦੇ ਗੋਪੀ ਸੀਗਾ, ਤੇ ਉਹ ਫਿਰ ਇਹਨਾਂ ਨੇ ਉਸ ਨੂੰ ਬੇਹੋਸ਼ ਪਈ ਨੂੰ ਸਿਰਹਾਣੇ ਨਾਲ ਉੱਤੇ ਰੱਖ ਕੇ ਉਹਦੇ ਮੂੰਹ ਤੇ ਉਹਨੂੰ ਮਾਰਤਾ। ਬਾਅਦ ਚ ਰੋਡ ਵੀ ਇੱਕ ਮਾਰੀ ਹੈਗੀ ਇਹਨਾਂ ਨੇ, ਅੰਚਿਤ ਨੇ ਉਹਦੇ ਸਿਰ 'ਚ ਮਾਰੀ, ਉਸ ਕਾਫੀ ਉਹਦੇ ਸਿਰ ਪਾਟ ਗਿਆ ਸੀਗਾ। ਫਿਰ ਇਹਨਾਂ ਨੇ ਡਰਾਮਾ ਬਣਾਇਆ ਹੈਗਾ ਔਰ ਅਲਮਾਰੀਆਂ ਅਲਮੂਰੀਆਂ ਤੋੜ ਕੇ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਘਰ ਜੀ ਖੋਹ ਹੋ ਗਈ।